ਬਾਹਰ ਇਹ ਪਲੇਟ ਰੱਖ ਦਿੰਦੇ ਨੇ, ਮਤਲਬ ਇੱਥੇ ਖਾਣ ਪੀਣ ਦਾ ਸਮਾਨ ਮਿਲਦਾ। ਮੇਰੀ ਉਹੀ ਨਿਗਾਹ ਪੈ ਗਈ, ਬਾਈ ਤੋਂ ਪੁੱਛਿਆ, ਮੈਂ ਕਿਹਾ ਆਹ ਪਲੇਟ ਕਾਹਦੀ ਟੰਗੀ ਆ? ਬਾਈ ਕਹਿੰਦਾ this is the symbol of restaurant. ਲੈ ਆਹ ਭਾਈ ਲੋਕਲ ਬਾਰ ਬਣਿਆ ਹੋਇਆ ਸੇ and this is the symbol of for the local bar.
The local bar. Yes, it's the local drink.
ਆਹ ਦੇਖੋ ਬਾਈ, ਭੁਜੀਆ ਖਾਣ ਵਾਲੀ ਜਿਹੜੀ ਕੁੱਪੀ ਹੁੰਦੀ ਆ, ਉਹਨੂੰ ਇਹਨਾਂ ਨੇ ਮੁੱਧਾ ਮਾਰਿਆ ਹੋਇਆ ਲੱਕੜ ਦੇ ਉੱਤੇ, ਤੇ ਇਹ ਸਿੰਬਲ ਆ ਜੀ ਵੀ ਇੱਥੇ ਦਾਰੂ ਡੱਪੇ ਵਾਲਾ ਹਿਸਾਬ ਕਿਤਾਬ ਚੱਲਦਾ। ਪਿੰਡ ਯਾਰ ਇਹਨਾਂ ਦਾ ਸੋਹਣਾ ਹੀ ਬਹੁਤ ਆ ਇਹ ਤਾਂ। ਇੱਥੇ ਤਾਂ ਜੀ ਲੱਗ ਗਿਆ ਮੇਰਾ ਆ ਕੇ। ਪਹਿਲਾਂ ਐ ਹੁੰਦਾ ਸੀ ਵੀ ਸੁੰਨੀਆਂ ਇਹ ਥਾਵਾਂ ਤੇ ਘੁੰਮਦੇ ਹੁੰਦੇ ਸੀ। Brother, here is a bottle. Is this also a symbol?
That's uh, that's symbols for fuel.
Symbol for fuel.
Fuel, yeah.
Oh, ਤੇ ਆ ਸਾਰੇ ਸ਼ਰਾਬੀ ਬੈਠੇ ਨੇ। ਹੈਲੋ, ਸਲਾਮ।
Yeah.
They all are liquored have done.
Yeah. You know, it's like after work, all people are coming from there.
Okay, good good. Lot of ਨਸ਼ਾ in your eyes, bro. Clay.
Clay.
ਅੱਛਾ ਜੀ।
Yeah.
ਓ ਹੋ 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 ਬਾਈ, ਜਿਹੜੀ ਆ ਥੱਲੇ ਪਲੇਟ ਆ ਨਾ, ਜਿਹਦੇ ਉੱਤੇ ਇਹ ਆਪਦਾ ਅੰਜੀਰਾ ਬਣਾ ਰਹੇ ਨੇ, ਉਹ ਕਲੇ ਦੀ ਬਣੀ ਆ, ਇਹਦੀ ਮਿੱਟੀ ਦੀ।
Mm-hmm. Uh-huh.
ਮਿੱਟੀ ਨੂੰ ਫਿਰ ਜਦੋਂ ਤੁਹਾਨੂੰ ਪਤਾ ਵੀ ਸੇਕ ਲੱਗਦਾ, ਫਿਰ ਉਹ ਇੱਟ ਵਰਗੀ ਹੋ ਜਾਂਦੀ ਹੈ ਤੇ ਇੱਟਾਂ ਵੀ ਉਵੇਂ ਹੀ ਬਣਦੀਆਂ ਨੇ। ਪਿੰਡ ਘੁੰਮਣ ਦਾ ਨਜ਼ਾਰਾ ਤਾਂ ਭਾਈ ਆਰੀ ਟਰਾਈਬ ਵਾਲਿਆਂ ਦਾ ਆਇਆ ਯਾਰ, ਬੜਾ ਸਵਾਦ ਆਇਆ ਇੱਥੇ। ਇੰਨਾ ਠੰਡਾ ਠੰਡਾ ਮਾਹੌਲ ਆ, ਠੰਡੀ ਠੰਡੀ ਹਵਾ ਚੱਲ ਰਹੀ ਆ, ਬੂਟੇ ਹੈ, ਕੋਈ ਇੱਥੇ ਗੱਡੀਆਂ ਦਾ ਸ਼ੋਰ ਨਹੀਂ, ਕੋਈ ਮੋਟਰਸਾਈਕਲਾਂ ਦਾ ਸ਼ੋਰ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਓਮੋ ਵੈਲੀ ਦੇ ਟੂਰ ਦੇ ਵਿੱਚ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਆਪਾਂ ਦੇਖਣ ਆਏ ਹੋਏ ਹਾਂ ਜੀ ਇਥੋਪੀਆ ਦੀ ਓਮੋ ਵੈਲੀ ਦੀ ਸਭ ਤੋਂ ਵੱਡੀ ਟਰਾਈਬ, ਜਿਹਨੂੰ ਕਿਹਾ ਜਾਂਦਾ ਆਰੀ ਟਰਾਈਬ। ਉਹਨਾਂ ਦਾ ਖਾਣ ਪੀਣ, ਰਹਿਣ ਸਹਿਣ, ਕਲਚਰ ਬਾਕੀ ਟਰਾਈਬਾਂ ਨਾਲੋਂ ਕਿੰਨੀ ਕੁ ਡਿਫਰੈਂਟ ਆ, ਉਹ ਸਾਰਾ ਕੁਝ ਤੁਹਾਨੂੰ ਅੱਜ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਹੁਣ ਤੱਕ ਮੈਨੂੰ ਲੱਗਦਾ ਵੀ ਆਪਾਂ ਪੰਜ ਛੇ ਟਰਾਈਬਾਂ ਦਿਖਾਤੀਆਂ, ਉਹਨਾਂ ਦੇ ਵਿੱਚ ਜ਼ਿਆਦਾ ਉਹਨਾਂ ਦਾ ਕਲਚਰ ਹੁੰਦਾ ਜਿਹੜਾ ਸੇਮ ਸੇਮ ਹੀ ਹੁੰਦਾ ਖਾਣ ਪੀਣ ਵਾਲਾ, ਬਸ ਮਾੜਾ ਮੋਟਾ ਵਿਆਹ ਸ਼ਾਦੀਆਂ ਦਾ ਫਰਕ ਹੁੰਦਾ ਤੇ ਉਹਨਾਂ ਦੀ ਲੁੱਕ ਦਾ ਫਰਕ ਹੁੰਦਾ। ਇਹ ਆਰੀ ਟਰਾਈਬ ਵਾਲਿਆਂ ਦੀ ਲੁੱਕ ਕਿਵੇਂ ਦੀ ਆ ਤੇ ਇਹਨਾਂ ਦਾ ਬਾਕੀ ਟਰਾਈਬਾਂ ਦੇ ਨਾਲੋਂ ਕੀ ਫਰਕ ਆ ਤੇ ਇਹ ਬਾਕੀ ਟਰਾਈਬਾਂ ਦੇ ਨਾਲੋਂ ਸਾਰਿਆਂ ਤੋਂ ਵੱਡੀ ਟਰਾਈਬ ਕਿਉਂ ਆ, ਉਹ ਸਾਰਾ ਕੁਝ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਮੈਨੂੰ ਲੱਗਦਾ ਵੀ ਆਪਣਾ ਗਾਈਡ ਕੋਈ ਆ ਗਿਆ ਇੱਥੇ ਤੇ ਆਪਾਂ ਉਹਦੇ ਨਾਲ ਘੁੰਮਣ ਜਾਵਾਂਗੇ। ਗਾਈਡ ਤੋਂ ਬਗੈਰ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਘੁੰਮ ਨਹੀਂ ਸਕਦੇ, ਇਹ ਜ਼ਰੂਰੀ ਹੁੰਦਾ ਗਾਈਡ ਲੈਣਾ। ਤੇ ਗਾਈਡ ਵਾਲੇ ਪੈਸੇ ਜਾਂ ਗੱਡੀ ਦੇ ਪੈਸੇ ਸਾਰਾ ਕੁਝ। He is the guide. Okay, hello brother, how are you?
Hello. Welcome. I'm fine. How are you?
I am fine. What is your name?
My name is Mituku.
Mituku.
Yeah.
Oh, Mituku. So today we will visit the Ari village, Ari tribe.
Yes. Yes, I require.
Okay. So how far it is now?
That's uh, one, maybe one hour.
One hour inside.
Yes, yes.
That far? So no, no.
I know, just uh, looking around.
Okay, okay, okay.
Uh, looking around, eh?
ਬਾਈ ਕਹਿੰਦਾ ਵੀ ਆਰੀ ਟਰਾਈਬ ਨੂੰ ਦੇਖਣ ਤੇ ਇੱਕ ਘੰਟਾ ਲੱਗ ਜੂਗਾ ਤੇ ਆਪਾਂ ਇੱਥੋਂ ਅੰਦਰ ਜਾਣਾ ਤੇ ਆਰੀ ਟਰਾਈਬ ਆਪਾਂ ਦੇਖ ਕੇ ਆਵਾਂਗੇ। So now we will go with car or By walk.
Uh,
Okay, thank you.
I'm waiting here.
Okay okay okay. ਬਾਕੀ ਜਿੰਨੀਆਂ ਵੀ ਆਪਾਂ ਟਰਾਈਬਾਂ ਦੇਖ ਕੇ ਆਏ ਆ, ਉਹਨਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਹਰੇ ਭਰੇ ਏਰੀਏ ਦੇ ਵਿੱਚ ਇਹ ਟਰਾਈਬ ਰਹਿੰਦੀ ਆ। ਜਦੋਂ ਦੇ ਵੀ ਆਪਾਂ ਇਹ ਪਿੰਡ ਦੇ ਵਿੱਚ ਆਏ ਆ ਜਾਂ ਫਿਰ ਮੈਂ ਰਾਹ ਦੇ ਵਿੱਚ ਦੇਖ ਰਿਹਾ ਸੀ ਵੀ ਪੂਰੀ ਖੇਤੀ, ਪੂਰੀ ਗ੍ਰੀਨਰੀ, ਆਲੇ ਦੁਆਲੇ ਕੇਲੇ ਹੀ ਕੇਲੇ ਲੱਗੇ ਹੋਏ ਨੇ ਤੇ ਮੌਸਮ ਵੀ ਇੱਥੇ ਸਾਰਿਆਂ ਨਾਲੋਂ ਠੰਡਾ। ਐਂ ਲੱਗਦਾ ਸੀ ਮੌਸਮ ਜਿਵੇਂ ਅਦੀਸ ਅਬਾਬਾ ਦਾ ਮੌਸਮ ਆ ਨਾ, ਵੀਹ ਡਿਗਰੀ ਟੈਂਪਰੇਚਰ ਇੱਥੇ ਹੋਣਾ ਤੁਰਮੀ ਦੇ ਵਿੱਚ, ਜਾਂ ਫਿਰ ਪਿੱਛੇ ਜਿੱਥੇ ਵੀ ਆਪਾਂ ਘੁੰਮ ਕੇ ਆਏ ਆ ਪਹਿਲਾਂ ਦੋ ਤਿੰਨ ਦਿਨ, ਤਾਂ ਉੱਥੇ ਸਾਰਾ ਗਰਮੀ ਵਾਲਾ ਮਾਹੌਲ ਸੀ। ਇਹ ਸਾਰੇ ਮਤਲਬ ਆਰੀ ਟਰਾਈਬ ਦੇ ਲੋਕ ਨੇ। Brother, how many people in the Ari tribe right now?
Five five thousand people.
five thousand.
Yes.
This is one of the largest tribe.
The largest tribe. But generally it's two hundred eighty-four thousand people.
ਹਾਂ, two hundred eighty-four thousand.
Yes, but the Ari are divided by into two.
Okay
South Ari and North Ari.
okay, this one is South Ari.
This one is South Ari. Yes.
Okay. ਬਾਕੀ ਬਾਈ ਨੇ ਕਿਹਾ ਵੀ ਪੌਣੇ ਤਿੰਨ ਲੱਖ ਆਬਾਦੀ ਆ ਸਾਡੀ ਟਰਾਈਬ ਦੀ, ਪੰਜ ਹਜ਼ਾਰ ਬੰਦਾ ਇਸ ਪਿੰਡ ਦੇ ਵਿੱਚ ਰਹਿੰਦਾ ਤੇ ਬਾਕੀ ਸਾਰੇ ਅੱਡ ਅੱਡ ਪਿੰਡਾਂ ਦੇ ਵਿੱਚ ਰਹਿੰਦੇ ਨੇ, ਨਾਰਥ ਵਾਲੇ ਪਾਸੇ ਜ਼ਿਆਦੇ ਰਹਿੰਦੇ ਨੇ। ਉਹ ਸਿੰਬਲ ਆਫ ਰੈਸਟੋਰੈਂਟ।
For yes.
ਆਹ ਦੇਖੋ ਯਾਰ, ਵੀ ਜਦੋਂ ਕੋਈ ਰਾਹ ਦੇ ਵਿੱਚ ਰੈਸਟੋਰੈਂਟ ਬਣਿਆ ਹੋਵੇ ਨਾ, ਤਾਂ ਉਹਦਾ ਇਹ ਸਿੰਬਲ ਆ ਭਾਈ। ਬਾਹਰ ਇਹ ਪਲੇਟ ਰੱਖ ਦਿੰਦੇ ਨੇ, ਮਤਲਬ ਇੱਥੇ ਖਾਣ ਪੀਣ ਦਾ ਸਮਾਨ ਮਿਲਦਾ। ਮੇਰੀ ਉਹੀ ਨਿਗਾਹ ਪੈ ਗਈ, ਬਾਈ ਤੋਂ ਪੁੱਛਿਆ ਮੈਂ ਕਿ ਆਹ ਪਲੇਟ ਕਾਹਦੀ ਟੰਗੀ ਆ? ਬਾਈ ਕਹਿੰਦਾ this is the symbol of restaurant. ਲੈ, okay, good symbol. And what is the symbol of this?
This also this is local bar.
Local bar.
Yeah.
ਅੱਛਾ ਜੀ, ਆਹ ਭਾਈ ਲੋਕਲ ਬਾਰ ਬਣਿਆ ਹੋਇਆ। So and this is the symbol of for the local bar.
For local bar. Yes, it's the local drink, you know.
ਆਹ ਦੇਖੋ ਬਾਈ, ਭੁਜੀਆ ਖਾਣ ਵਾਲੀ ਜਿਹੜੀ ਕੁੱਪੀ ਹੁੰਦੀ ਆ, ਉਹਨੂੰ ਇਹਨਾਂ ਨੇ ਮੁੱਧਾ ਮਾਰਿਆ ਹੋਇਆ ਲੱਕੜ ਦੇ ਉੱਤੇ, ਤੇ ਇਹ ਸਿੰਬਲ ਆ ਜੀ ਵੀ ਇੱਥੇ ਦਾਰੂ ਡੱਪੇ ਵਾਲਾ ਹਿਸਾਬ ਕਿਤਾਬ ਚੱਲਦਾ। ਤੇ ਜਿਵੇਂ ਹੁਣ ਉਹ ਉੱਥੇ ਵੀ ਇੱਕ ਰੈਸਟੋਰੈਂਟ ਬਣਿਆ ਹੋਇਆ ਤੇ ਉਹ rest there is also restaurant, right?
Yeah, over there everywhere. Yes, yes.
Now I can live in the Ari tribe. ਮੈਨੂੰ ਮੇਨ ਖਾਣ ਪੀਣ ਦਾ ਹੀ ਆ, ਹੁਣ ਮੈਨੂੰ ਖਾਣ ਪੀਣ ਦਾ ਭਾਈ ਪਤਾ ਲੱਗ ਗਿਆ ਕਿੱਥੇ ਮਿਲਦਾ। ਆਹ ਦੇਖੋ, ਆਹ ਪਲੇਟ ਟੰਗੀ ਹੋਈ ਆ ਨਾ ਵਿਚਾਲੇ, ਇਹਦਾ ਮਤਲਬ ਆ ਇੱਥੇ ਰੈਸਟੋਰੈਂਟ ਆ। ਕਿੰਨੀ ਯੂਨੀਕ ਜਿਹੀ ਚੀਜ਼ ਆ ਹਨਾ ਯਾਰ ਇਹ। ਇਹ ਪਰ ਐਂ ਨਾ ਵੀ ਪਤਾ ਸਿਰਫ ਇੱਥੋਂ ਦੇ ਲੋਕਲ ਬੰਦਿਆਂ ਨੂੰ ਹੋਊਗਾ, ਆਪਣੇ ਵਰਗੇ ਬੰਦਿਆਂ ਨੂੰ ਨਹੀਂ ਪਤਾ ਹੋਊ। ਆਪਣੇ ਵਰਗਿਆਂ ਨੂੰ ਤਾਂ ਗਾਈਡ ਹੀ ਦੱਸੂਗਾ। ਗਾਈਡ ਦੇ ਮੈਂ ਮਾਈਕ ਲਾਉਣਾ, ਹਜੇ ਮਾਈਕ ਮੇਰਾ ਚਾਰਜ ਨਹੀਂ ਹੈਗਾ ਦੂਜਾ, ਅੱਗੇ ਜਾ ਕੇ ਫਿਰ ਉੱਥੇ ਗੱਲ ਕਰਾਂਗੇ। ਜਿਹੜੀ ਤੁਸੀਂ ਇੱਧਰਲੇ ਪਾਸੇ ਆ ਕੱਚੇ ਰਾ ਕੱਚੀ ਝੌਂਪੜੀ ਦੇਖ ਰਹੇ ਹੋ ਨਾ, ਇਹ ਭਾਈ ਚਰਚ ਆ ਇਹਨਾਂ ਦੀ, ਮਾਨਚੈਸਟਰ ਯੂਨਾਈਟਿਡ। ਕਿੰਨਾ ਮਤਲਬ ਇੱਥੇ ਟਿਪੀਕਲ ਮਾਹੌਲ ਆ ਲੋਕਾਂ ਦੀ, ਪਿੰਡਾਂ ਵਾਲੀ ਜ਼ਿੰਦਗੀ। ਜਮਾਂ ਹੀ ਕੱਚੇ ਘਰ ਨੇ ਬਾਈ, ਕੋਈ ਇੱਕ ਅੱਧਾ ਘਰ ਮਸਾਂ ਹੋਊਗਾ ਪੱਕਾ, ਨਹੀਂ ਇਹਨਾਂ ਨੇ ਕੱਚੇ ਘਰ ਮਿੱਟੀ ਨਾਲ ਲਿਪੇ ਹੋਏ ਨੇ, ਉਦੋਂ ਬਾਅਦ ਉਹਦੇ ਉੱਤੇ ਰੰਗ ਮਾਰਤਾ। ਇਹ ਪੱਕੀਆਂ ਕੰਧਾਂ ਨਹੀਂ ਹੈਗੀਆਂ, ਕੋਈ ਸੀਮੈਂਟਡ ਕੰਧਾਂ ਨਹੀਂ ਹੈਗੀਆਂ, ਬਸ ਇਹਨਾਂ ਨੇ ਰੰਗ ਕਰਤਾ ਉੱਤੇ। ਇਹ ਵੀ ਥੱਲੇ ਮਿੱਟੀ ਲੱਗੀ ਹੋਈ ਹੈ ਇਹਦੇ।
ਪਿੰਡ ਯਾਰ ਇਹਨਾਂ ਦਾ ਸੋਹਣਾ ਹੀ ਬਹੁਤ ਆ ਇਹ ਤਾਂ। ਇੱਥੇ ਤਾਂ ਜੀ ਲੱਗ ਗਿਆ ਮੇਰਾ ਆ ਕੇ। ਪਹਿਲਾਂ ਐ ਹੁੰਦਾ ਸੀ ਵੀ ਸੁੰਨੀਆਂ ਥਾਵਾਂ ਤੇ ਘੁੰਮਦੇ ਹੁੰਦੇ ਸੀ। Brother, here is a bottle. Is this also a symbol?
Yes, uh, yes, it's symbols for fuel.
Symbol for fuel.
Fuel, yeah.
ਓ ਆਹ ਦੇਖੋ ਬਾਈ,
Yeah.
ਬੋਤਲ ਮੁੱਧੀ ਮਾਰੀ ਹੋਈ ਆ। ਇਹਦਾ ਮਤਲਬ ਆ ਵੀ ਇੱਥੇ ਪੈਟਰੋਲ ਪੰਪ ਆ ਭਾਈ, ਤੁਹਾਨੂੰ ਬਲੈਕ ਦੇ ਵਿੱਚ ਤੇਲ ਮਿਲ ਜੂਗਾ। ਓਕੇ, ਲੈ ਭਾਈ ਦੇਖੋ, ਰਾਹ ਦੇ ਵਿੱਚ ਸਿੰਬਲ ਹੀ ਸਿੰਬਲ ਨੇ। And this is also
This one is uh, over there. That, that one is a gym house.
oh
The, the the younger people is sporting. They're making sporting there.
okay
And then after sport, they drink local uh, drink.
local protein shake something.
Yes, yes, by these cups.
Okay, ਆ ਭਾਈ ਇਧਰਲੇ ਪਾਸੇ ਇਹਨਾਂ ਦਾ ਜਿਮ ਬਣਿਆ ਹੋਇਆ, ਤੁਸੀਂ ਦੇਖੋ। ਠੀਕ ਆ, ਜਿਮ ਤੋਂ ਬਾਅਦ ਇਧਰਲੇ ਪਾਸੇ ਇਹਨਾਂ ਦਾ ਮਿਲਕ ਸ਼ੇਕ, ਬਨਾਨਾ ਸ਼ੇਕ ਜਾਂ ਕੋਈ ਪ੍ਰੋਟੀਨ ਵਾਲਾ ਸੋਰਸ ਪੀਣਾ ਤਾਂ ਇੱਥੇ ਮਿਲ ਜਾਂਦਾ। ਇਹਨਾਂ ਨੇ ਕੱਪ ਮੁੱਧਾ ਮਾਰਿਆ ਹੋਇਆ ਤੇ ਤੁਸੀਂ ਜਿਮ ਦੇਖੋ ਇਹਨਾਂ ਦੀ। ਗੱਲਬਾਤ ਆ ਬਈ, ਬੰਦ ਪਈ ਆ ਹਜੇ, ਨਹੀਂ ਤੁਹਾਨੂੰ ਆਪਾਂ ਅੰਦਰ ਝਾਤੀ ਮਰਾ ਲਿਆਉਣੀ ਸੀ। Lot of symbols on the way.
<laughs> Yeah.
Very interesting village.
This one is the center of the village.
Center of the village, downtown.
Yes, yes, because all are the modern house, like modernized.
Okay okay okay
On the village, we see the Ari traditional house, like hut house, you know.
ਓ ਬਾਈ ਕਹਿੰਦਾ ਵੀ ਇਹ ਮੇਨ ਸਿਟੀ ਸੈਂਟਰ ਆ, ਮੇਨ ਡਾਊਨਟਾਊਨ ਆ, ਤਾਂ ਕਰਕੇ ਤੁਹਾਨੂੰ ਇੱਥੇ ਥੋੜ੍ਹੇ ਜਿਹੇ ਪੱਕੇ ਘਰ ਦਿਖ ਰਹੇ ਨੇ ਮਿੱਟੀ ਨਾਲ ਲਿਪੇ ਹੋਏ। ਆਪਾਂ ਤੁਹਾਨੂੰ ਜਮਾਂ ਕਾਨੇ ਵਾਲੇ ਘਰ ਦਿਖਾ ਕੇ ਲੈ ਕੇ ਆਵਾਂਗੇ, ਉਹ ਮੇਨ ਟਰਾਈਬ ਦੇ ਅੰਦਰ ਜਾ ਕੇ ਆਊਗਾ, ਟ੍ਰੈਡੀਸ਼ਨਲ ਜਿਹਨੂੰ ਆਪਾਂ ਕਹਿ ਦਈਏ। ਉੱਥੇ ਵੀ ਕੋਈ ਬੋਰੀ ਜੀ, ਕੋਈ ਲਿਫਾਫਾ ਜਾਂ ਮੂਧਾ ਮਾਰਿਆ ਹੋਇਆ, ਉਹ ਦੇਖਦੇ ਆ ਹੁਣ ਕੀ ਆ।
Okay.
ਆਹ ਦੇਖੋ ਘਰ। Yes,
And then I told you over there some information about Ari.
Ari, okay
Okay, here. Isn't it? Now we are going to village.
okay
At the first, we see then how to make pop, no pottery, then how to make coffee pot, how to make plate, and how to make the other cooking material.
okay crock crockeries Okay.
I will show you. Okay.
ਬਾਈ ਕਹਿੰਦਾ ਵੀ ਸਾਰਿਆਂ ਤੋਂ ਪਹਿਲਾਂ ਆਪਾਂ ਦੇਖਾਂਗੇ ਵੀ ਜਿਹੜੇ ਭਾਂਡੇ ਹੁੰਦੇ ਨੇ ਕੌਫੀ ਪੀਣ ਵਾਲੇ ਜਾਂ ਖਾਣ ਪੀਣ ਵਾਲੀਆਂ ਪਲੇਟਾਂ, ਉਹ ਅਸੀਂ ਹੱਥਾਂ ਦੇ ਨਾਲ ਬਣਾਉਣੇ ਆ। ਵੀ ਸ- ਪਹਿਲਾਂ ਤੁਹਾਨੂੰ ਉਹ ਦਿਖਾ ਕੇ ਲੈ ਕੇ ਆਵਾਂਗੇ, ਉਦੋਂ ਬਾਅਦ ਕਹਿੰਦਾ ਆਪਾਂ ਮਿਲ ਕੇ ਦਾਰੂ ਕੱਢਾਂਗੇ। ਠੀਕ ਆ, ਤੇ ਇਹੋ ਜਿਹਾ ਕੁਝ ਬਾਈ ਨੇ ਆਪਾਂ ਨੂੰ ਕਿਹਾ ਹੁਣ ਜਿਹੜਾ ਆਪਾਂ ਅੰਦਰ ਜਾ ਕੇ ਕਰਾਂਗੇ।
Mhm.
ਇਹ ਹਿਸਾਬ ਕਿਤਾਬ ਆ।
So there is coffee.
Yes, ਯਾ
This one is coffee, like uh, from the Arabica.
ਹੂੰ
And then now the color is green. And then after three weeks, this color changes into yellow.
ਯਾ it will be red, yellow.
Yes.
Oh
After yellow, it's become red.
ਹੂੰ ਹੂੰ
The red one is ready, and I pick up from the tree and then put it on the sun to dry.
ਹੂੰ ਹੂੰ ਓ
Then after dry, export to uh, other country on Addis, on Shashamane, on Arba Minch. We export them.
okay. ਬਾਈ ਕਹਿੰਦਾ ਵੀ ਇਹ ਕੌਫੀ ਦਾ ਬੂਟਾ ਤਿੰਨ ਹਫ਼ਤਿਆਂ ਬਾਅਦ ਇਹ ਯੈਲੋ ਰੰਗ ਦਾ ਹੋ ਜਾਊਗਾ ਬੀਜ, ਐਵੇਂ ਇਹਦਾ ਦਾਣਾ। ਉਸ ਤੋਂ ਬਾਅਦ ਜਦੋਂ ਇਹ ਲਾਲ ਰੰਗ ਦਾ ਹੋ ਗਿਆ, ਉੱਪਰ ਲਾਲ ਰੰਗ ਦੇ ਵੀ ਲੱਗੇ ਹੋਏ ਨੇ, ਇਹਨਾਂ ਨੂੰ ਤੋੜ ਕੇ ਧੁੱਪ ਦੇ ਵਿੱਚ ਸੁਕਾਵਾਂਗੇ ਤੇ ਜਿਵੇਂ ਵੀ ਡਰਾਈ ਦਾ ਕਰਨ ਤੋਂ ਬਾਅਦ ਇਹ ਹੋਰ ਕਾਲੇ ਹੋ ਜਾਣਗੇ, ਫਿਰ ਇਹਨੂੰ ਵੱਡੇ ਸ਼ਹਿਰਾਂ ਦੇ ਵਿੱਚ ਇਹ ਐਕਸਪੋਰਟ ਕਰ ਦੇਣਗੇ। ਇਹ ਕੋਈ ਹਿਸਾਬ ਕਿਤਾਬ ਆ ਕੌਫੀ ਦਾ।
Yeah.
Okay, ਇਹ ਇਹਨਾਂ ਦਾ ਲੋਕਲ ਬਾਰ ਆ, ਪਤੰਦਰ ਬਾਰ 'ਚ ਹੀ ਬੈਠੇ ਰਹਿੰਦੇ ਨੇ ਚੌਵੀ ਘੰਟੇ ਇਹ।
Mhm.
ਚਲੋ ਜੀ, ਆ ਇਹਨਾਂ ਦਾ ਬਾਰ ਹਾਤਾ ਭਾਈ, ਸ਼ੈੱਡ ਪਾਇਆ ਹੋਇਆ ਉੱਤੇ, ਉੱਥੇ ਦਾਰੂ ਤਿਆਰ ਕਰਦੇ ਨੇ, ਉਹ ਆਪਾਂ ਦੇਖਾਂਗੇ।
Yeah.
ਤੇ ਆਹ ਸਾਰੇ ਸ਼ਰਾਬੀ ਬੈਠੇ ਨੇ। ਹੈਲੋ, ਸਲਾਮ।
Yeah.
They all are liquored, have done?
Yeah. It's like after work, all people are coming from there.
Okay, good good. Lot of nasha in your eyes, bro.
<laughs> They say abo, Abo.
<laughs> Bo. Abo.
Yeah.
Abo means?
For greeting, which means hello or hi.
Abo.
Yeah.
Lot of nasha in your eyes.
<laughs> Uh,
Okay. Uh, abo.
Abo.
ਐ ਮਾਹੌਲ ਆ। And she is also drinking that.
Yes, this one's
ਐਵੇਂ ਦੀ ਕੋਈ ਇਹਨਾਂ ਦੀ ਲੋਕਾਂ ਦੀ ਜ਼ਿੰਦਗੀ ਹੁੰਦੀ ਆ ਭਾਈ, ਠੀਕ ਹੈ। ਦਾਰੂ ਪੀ ਕੇ ਐ ਸੌਂ ਜਾਂਦੇ ਨੇ ਸਰੂਰ ਦੇ ਵਿੱਚ ਤੇ ਸ਼ਾਮ ਨੂੰ ਉੱਠ ਖੜਦੇ ਨੇ, ਫਿਰ ਰੋਟੀ ਖਾ ਕੇ ਦਾਰੂ ਪੀ ਲੈਂਦੇ ਨੇ। ਦਾਰੂ ਇਹਨਾਂ ਨੂੰ ਬਣਾਉਣੀ ਬਹੁਤ ਸੌਖੀ ਆ ਤੇ ਸਸਤੀ ਆ, ਤੇ ਅੱਖਾਂ ਦੇ ਵਿੱਚ ਇਹਨਾਂ ਦੇ ਪਤੰਦਰਾਂ ਦੇ ਨਸ਼ਾ ਹੀ ਰਹਿੰਦਾ। ਚਲੋ ਜੀ, ਬੰਦੇ ਸ਼ਰੀਫ ਨੇ, ਉਹ ਕੁਛ ਕਹਿੰਦੇ ਕੁੰਦੇ ਨਹੀਂ ਕਿਸੇ ਨੂੰ। ਬਾਕੀ ਆ ਸਾਰੇ ਪਾਸੇ ਭਾਈ ਕੌਫੀ ਤੇ ਕੌਫੀ ਲੱਗੀ ਹੋਈ ਆ, ਜਿਹੜੀ ਕਰਨਾਟਕਾ ਦੇ ਵਿੱਚ ਲੋਕ ਇੰਨੀ ਮਤਲਬ ਉਹ ਕਰਦੇ ਨੇ ਨਾ, ਇਹਦੀ ਖੇਤੀ ਕਰਦੇ ਨੇ, ਬੜਾ ਇਹਦੇ ਨਾਲ ਪਿੱਛੇ ਮਤਲਬ ਜੱਦੋ ਜਹਿਦ ਹੁੰਦੀ ਆ। ਇੱਥੇ ਆਮ ਹੀ ਲੱਗੀ ਹੋਈ ਆ ਚੀਜ਼ ਉਹ।
Yeah, it's coffee plantation.
Yeah, coffee plantation, yes.
Yeah. And uh, this one is a Ari traditional house.
Oh.
As under there is under construction.
Okay.
And uh, there are two kinds of Ari traditional house: a square and circle.
Hmm. Oh. Circle.
And the circle one is for older people. For example, this one is for older people, and the square one is for uh, the square one is for younger.
Oh. Younger. Younger. ਓ, ਦੋ ਤਰ੍ਹਾਂ ਦੇ ਘਰ ਹੁੰਦੇ ਨੇ ਬਾਈ ਕਹਿੰਦਾ ਟ੍ਰਾਈਬ, ਇੱਕ ਗੋਲ ਤੇ ਇੱਕ ਚੌਰਸ। ਜਿਹੜਾ ਚੌਰਸ ਹੁੰਦਾ ਉਹ ਯੰਗਰ ਲੋਕਾਂ ਵਾਸਤੇ ਹੁੰਦਾ, ਜਿਹੜਾ ਗੋਲ ਹੁੰਦਾ, ਸਰਕਲ ਹੁੰਦਾ, ਉਹ ਜਿਹੜੇ ਬਜ਼ੁਰਗ ਹੋ ਗਏ ਲੋਕ ਉਹਨਾਂ ਪਾ- ਉਹਨਾਂ ਵਾਸਤੇ ਹੁੰਦਾ। ਤੇ ਇਹ ਅੰਡਰ ਕੰਸਟਰਕਸ਼ਨ ਆ, ਆਹ ਥਾਂ ਦੇ ਉੱਤੇ ਦਾ ਗੇਟ ਰੱਖਿਆ ਜਾਊਗਾ।
Yeah.
ਠੀਕ ਹੈ। So this is the private property, bro? This is private private property?
Yes, yes, yes.
Oh, so he is a rich man, I think. He has a lot of plantation of coffee.
Yes, yes, that's rich man. <laughs> Yes, a lot of what coffee, yes, a lot of vegetable, everything.
Lot of coffee. Oh. He is also from Ari tribe, right?
Ari tribe, yeah.
Okay. Only Ari tribe people are living here?
Living here.
Okay.
Yeah. Yes, don't migrate, look like Mursi. Yes, don't migrate, they are alone here.
Oh, yes, Mursi got migrated to the other cities.
Yes, my one place to other. Yes.
Yeah. Mursi tribe ਦੀ ਗੱਲ ਕਰਦਾ ਜਿਹੜੀ ਆਪਾਂ ਪਿੱਛੇ ਦੇਖ ਕੇ ਆਏ ਆ, ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਸ਼ਿਫਟ ਹੋ ਗਈ।
Mm-hmm.
Okay.
እሺ ብርቄ እንዴት ነሽ? ብርቄ ነሽ? መች መጣሽ?
This is the square one house for younger.
Yes, for younger.
Oh.
And then at the first, they painted by mud, by mud.
Hmm.
And then the, the mud is drying and they painted by cow dung.
Yes.
This one is cow dung.
Cow dung.
Yeah. There is for strength is like cement.
Oh.
Mm.
Okay.
They give strong.
ਹਾਂ, ਬਾਈ ਨੇ ਕਿਹਾ ਵੀ ਪਹਿਲਾਂ ਇਹਦੇ ਉੱਤੇ ਅਸੀਂ ਮਿੱਟੀ ਲਿਪ ਦਿੰਦੇ ਹਾਂ, ਜਦੋਂ ਮਿੱਟੀ ਸੁੱਕ ਜਾਂਦੀ ਆ ਤਾਂ ਉਹਦੇ ਉੱਤੇ ਇਹ ਅਹ, ਜਿਹੜਾ ਗੋਹਾ ਹੁੰਦਾ ਉਹ ਲਿਪ ਦਿੰਦੇ ਨੇ, ਤਾਂ ਉਹਦੇ ਨਾਲ ਇਹ ਥੋੜਾ ਜਿਹਾ ਸਟਰੋਂਗ ਹੋ ਜਾਂਦਾ। So younger persons are living in this house.
In the, yes, in this house.
ਹਾਂ, ਇਹ ਚੌਰਸ ਆ ਭਾਈ ਘਰ ਤੇ ਇਹਦੇ ਵਿੱਚ ਜਵਾਨ ਮੁੰਡੇ ਰਹਿੰਦੇ ਨੇ ਜਾਂ ਜਵਾਨ ਕੁੜੀਆਂ ਰਹਿੰਦੀਆਂ ਨੇ, ਤੇ ਮਿੱਟੀ ਨਾਲ ਲਿਪਣ ਤੋਂ ਬਾਅਦ ਉਹਦੇ ਉੱਤੇ ਗੋਹਾ ਲਿਪਦੇ ਨੇ ਤੇ ਗੋਹੇ ਤੋਂ ਬਾਅਦ ਫਿਰ ਇਹ ਚੰਗਾ ਸਟਰੋਂਗ ਬਣ ਜਾਂਦਾ।
Yeah.
There is no cement in this side.
It's no, no, no.
No cement, only mud and cow's shit.
Never. On and mud and cow cow, cow sheets. Yeah.
Okay, ਇਧਰਲੇ ਪਾਸੇ ਉਹੀ ਮੱਕੀ ਦੇ ਦਾਣੇ, corn, ਉਹ ਮੇਜ਼ ਆ ਗਿਆ ਭਾਈ।
Cow. Uh, yeah, this one is corn or maize. Corn. Yeah, this one like the, the patient one.
Yes,
This one is for injera and for bread. Uh, for injera.
this is for the injera. Yeah, I tried injera a lot.
Really?
Yes.
Uh-huh. And then this one is for uh, for local beer. Yeah.
Uh, this is for the local beer. This is raw material.
Yes, yes, it's different. And then there is coffee.
Okay. Oh, that is coffee.
Yes, coffee. To drying, yes.
ਆਹ ਦੇਖੋ ਭਾਈ, ਐਵੇਂ ਕਾਫੀ ਨੂੰ ਸੁਕਾ ਲੈਂਦੇ ਨੇ ਇਹ।
<gasps> And then look, uh, that is cow dung.
Yes, ਆ ਪਿਆ ਭਾਈ ਗੋਹਾ, ਇਹ ਲਿਪ ਦਿੰਦੇ ਨੇ ਉਹਦੇ ਉੱਤੇ।
That shit. And then, uh-huh. Mm-hmm. And then this this one is for uh, chicken.
For the chicken.
Yeah.
Okay, ਆ ਭਾਈ ਛੋਟਾ ਜਿਹਾ ਘਰ ਬਣਾਇਆ ਹੋਇਆ ਇਹਨਾਂ ਨੇ ਚਿਕਨ ਵਾਸਤੇ। ਚਿਕਨ ਮਤਲਬ ਕੁੱਕੜ, ਮੁਰਗੀਆਂ, ਮੁਰਗੇ, ਉਹਨਾਂ ਵਾਸਤੇ।
Yeah. Uh-huh.
Very beautiful.
<laughs>
ਬੱਦਲ ਗਰਜੀ ਜਾਂਦਾ, ਥੋੜਾ ਜਿਹਾ ਉੱਪਰ ਚੱਕ ਕੇ ਬਣਾਇਆ ਹੋਇਆ ਇਹਨਾਂ ਨੇ। Brother, in this area there are wild animals also?
It's all it's uh, eighteen kilometer far from there.
Wild animals, what kind of?
Yes. Yeah, the, the lion, tiger, also yes.
Lion, tiger. No one is coming at the night here?
No, no, no.
No, the just because of population.
Yeah. They have a culture. Yeah.
Oh, ਬਾਈ ਨੇ ਇਹ ਦੱਸਿਆ ਵੀ ਅਠਾਰਾਂ ਕਿਲੋਮੀਟਰ ਦੂਰ ਰਹਿੰਦੇ ਨੇ। Lions, hyenas, Hyena also, elephants.
Hyena also. Yeah. Yeah. Elephants.
Elephant is normal, right?
Yeah. It's normal. Yeah.
Yeah, ਹਾਂ, ਉਹ ਅਠਾਰਾਂ ਕਿਲੋਮੀਟਰ ਦੂਰ ਰਹਿੰਦੇ ਨੇ।
Mm.
ਇਧਰਲੇ ਪਾਸੇ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਉਹ ਲੋਕ ਉਹ ਲੋਕ ਹੀ ਆ ਨਾ, ਉਹ ਜਾਨਵਰ ਸ਼ਹਿਰ ਤੋਂ ਬਾਹਰ ਰਹਿੰਦੇ ਨੇ। Okay,
You know this leaf?
this is,
What is it?
I don't know.
Smell it.
Oh, how can I say that?
<laughs> It's lemongrass. <laughs> It's lemongrass.
Yes, ਜਦੋਂ ਮੈਂ ਸੁੰਘਿਆ ਨਾ, Lux, it's kind of a Lux soap. There is a soap to wash, the same like smell that.
Lux soap. Okay. Aha. Any
ਵੀ ਜਿਵੇਂ ਲਕਸ ਦੀ ਸਾਬਣ ਨਹੀਂ ਹੁੰਦੀ, ਉਹਦੇ ਨਾਲ ਆਪਾਂ ਨਹਾਉਣੇ ਆ ਤਾਂ ਇਹਦੀ ਸਮੈਲ ਜਮਾ ਉਹਦੇ ਵਰਗੀ ਆ। ਬਾਈ ਨੇ ਜਦੋਂ ਇੱਕੋਦਮ ਮੈਨੂੰ ਸੰਘਾਇਆ, ਮੇਰੇ ਯਾਦ ਨਹੀਂ ਆਈ ਚੀਜ਼ ਕੀ ਆ ਉਹ।
<laughs> Okay.
Okay, good. So what is the use of that?
For for tea.
For tea?
Yes.
Okay, lemon tea, something like that.
Tea and yes, uh, co- coffee leaf. The ingredients for coffee leaf.
Coffee ਲਈ। ਓ ਇਹ ਭਾਈ ਉਹ ਇੰਗਰੀਡੀਐਂਟਸ ਆ, ਚਾਹ ਚੂ ਬਣਾਉਣ ਤੋਂ ਬਾਅਦ ਉਹਦੇ ਵਿੱਚ ਇਹ ਘੋਲ ਲੈਂਦੇ ਨੇ ਤਾਂ ਉਹਦੇ ਤੱਤ ਤਲੇ ਤੱਤ ਉਹਦੇ ਵਿੱਚ ਚਲੇ ਜਾਂਦੇ ਨੇ ਤੇ ਲੈਮਨ ਟੀ ਵਗੈਰਾ ਬਣਾਉਣ ਦੇ ਕੰਮ ਆਉਂਦੀ ਆ ਉਹ।
ਆ ਵੀ ਇੱਕ ਇਹਨਾਂ ਦਾ ਲੋਕਲ ਘਰ ਬਣਿਆ ਹੋਇਆ ਖਾਸੀ। It's very old, I think.
Yes. Uh, so this one is the round or the circle one.
ਹਾਂ, ਆ okay, this is round one for the older people.
Yeah, for older people.
Hmm
Now there is kitchen because he built the modern one.
oh okay.
He built the modern. Now there is kitchen, and they make from.
ਹਾਂ, ਇਹ ਬਹੁਤ ਪੁਰਾਣੀ ਖਸਤਾ ਹਾਲਤ ਹੋ ਗਈ, ਮਿੱਟੀ ਸਾਰੀ ਢਹਿ ਗਈ, ਆ ਛਟੀਆਂ ਆ ਗਈਆਂ ਅੰਦਰ।
Mm-hmm.
ਤੇ how old it is?
It's maybe was maybe twenty-five, thirty.
ਉਹ ਪੱਚੀ ਤੀਹ ਸਾਲ ਪੁਰਾਣਾ ਇਹ ਘਰ ਆ ਭਾਈ।
Yeah, yeah,
ਮੀਂਹ ਮੂੰਹ ਬਹੁਤ ਪੈਂਦੇ ਨੇ, ਉਹਦੇ ਕਰਕੇ ਵੀ ਫਿਰ ਖਰਾਬ ਹੋਣ ਦੇ ਚਾਂਸ ਬਣ ਜਾਂਦੇ ਨੇ।
yeah. Mm.
ਪੁਰਾਣਾ ਹੋਰ ਕਰਕੇ ਹੁਣ ਬਾਈ ਹੋਰ ਇਹਦੇ ਵਿੱਚ ਆਪਦੀ ਕਿਚਨ ਯੂਜ਼ ਕਰਦੇ ਨੇ। There is a kitchen inside.
Yes, you can get there inside. Watch your head, be careful.
Okay, yes yes. ਆ ਭਾਈ ਇਹਨਾਂ ਦੀ ਕਿਚਨ ਆ। ਉਧਰਲੇ ਪਾਸੇ ਚੁੱਲ੍ਹਾ ਆ ਗਿਆ। ਆ ਇਹਨਾਂ ਦੇ ਕੋਈ ਲੋਕਲ ਭਾਂਡੇ ਪਏ ਨੇ, ਉਹ ਸਾਹਮਣੇ ਕੇਲੇ ਪਏ ਨੇ ਕੱਚੇ ਤੇ ਮੱਕੀ ਦੀਆਂ ਛੱਲੀਆਂ, ਉਹ ਮੱਕੀ ਦੀਆਂ ਛੱਲੀਆਂ ਕਹੀ ਜਾਂਦਾ, ਛੱਲੀਆਂ ਇਹ ਉੱਪਰ ਬੰਨ੍ਹ ਕੇ ਰੱਖਦੇ ਨੇ, ਧੂੰਆਂ ਲੱਗਦਾ ਰਹਿੰਦਾ।
Mm-hmm.
ਆ ਕੁੰਡਾ ਘੋਟਣਾ ਆ ਗਿਆ।
Yeah, this one's for grounded coffee and coffee leaf and everything.
Yes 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 yes.
Yeah.
What do you call this?
Mukocha.
ਮਕੋਚਾ।
Yeah. And then the Ari Ari name is Dil.
Okay, ਢਿੱਲ।
Dil.
ਆ ਇਹ ਆਪਾਂ ਭਾਈ ਕੁੰਡਾ ਆ ਗਿਆ, ਉੱਪਰ ਘੋਟਣਾ ਆ ਗਿਆ।
<laughs> Uh,
We call it ਕੁੰਡਾ, ਕੁੰਡਾ in India.
Dil. Ku- Oh, oh, in India.
Yeah, we call it kunda.
Kundia.
This is for kotna. Yeah, for this you can grind or beat anyone.
Oh,
Yeah, both of use.
yes, I know.
ਮੈਂ ਕਿਹਾ ਚਾਹੇ ਬਾਈ ਇਹਦੇ ਨਾਲ ਤੁਸੀਂ ਮਸਾਲੇ ਘੋਟ ਲਓ, ਚਾਹੇ ਬੰਦਾ ਘੋਟ ਦੋ।
<laughs> Kunda.
ਕੁੰਡਾ ਐਂਡ ਘੋਟਣਾ।
<laughs>
ਆ ਕੁਛ ਆ, ਬਾਕੀ ਇਹਨਾਂ ਦੀ ਚੌਪਿੰਗ ਉਹ ਪਈ ਆ ਮੈਨੂੰ ਲੱਗਦਾ।
Yeah. This was they make fire.
ਆ ਇਹਨਾਂ ਦੀ ਫੱਟੀ ਪਈ ਆ ਛੋਟੀ। This is ਓ ਮੈਨੂੰ ਐ ਲੱਗਿਆ ਵੀ ਜਿਵੇਂ ਲੋਹੇ ਦੀ ਹੁੰਦੀ ਆ।
And then this was it's a traditional chair. It's cultural things. Yes.
It's looking like iron made, but this is a wood wood made.
Wood, wood. Yes, wood made.
ਹਾਂ, ਦੇਖੋ ਬਈ,
Wood made.
ਕਲਾ ਬਹੁਤ ਆ ਇਹਨਾਂ ਲੋਕਾਂ ਕੋਲ ਯਾਰ।
Uh-huh. Okay, the other one is uh, uh, this one is for cooking.
Yeah, this one is for cooking.
Yes, for cooking. From from uh, this was like plate.
Uh, what is this made of? Plate.
Yeah, from they make from wood.
Wood. Okay, ਲੱਕੜ ਦੀਆਂ ਪਲੇਟਾਂ ਨੇ ਬਾਈ।
Mm, like plate.
ਪਰ ਮੈਂ ਕਹਿੰਦਾ ਵੀ ਇਹ ਚੀਜ਼ਾਂ ਜ਼ਿਆਦਾ ਵਧੀਆ ਨੇ ਲੱਕੜ ਵਾਲੀਆਂ, ਪਰ ਇਹ ਮੱਠੀ ਅੱਗ ਤੇ ਉਹਨੂੰ ਬਣਾਉਂਦੇ ਨੇ, ਤਾਂ ਕਰਕੇ ਲੱਕੜ ਇਹ ਜ਼ਿਆਦਾ ਦੇਰ ਚੱਲਦੀ ਆ।
Mm-hmm. Mm-hmm. And then this one is for grounded, like chili, there everything they grounded there.
Okay okay okay, yes yes yes. ਹਾਂ, ਇਹ ਕਹਿੰਦੇ ਬਈ ਚਾਹੇ ਮਿਰਚਾਂ ਨੇ, ਉਹਦੇ ਉੱਤੇ ਰੱਖ ਕੇ ਉਹਦਾ ਪਾਊਡਰ ਬਣਾ ਲਓ, ਜੀਰਾ ਪੀਸ ਲਓ, ਕੁਝ ਵੀ ਪੀਸ ਲਓ, ਉਹਦੇ ਵਾਸਤੇ ਕੰਮ ਆਉਂਦਾ ਇਹ।
<laughs>
Good. What is this?
Sunflower.
ਓ, ਸੂਰਜਮੁਖੀ ਆ ਇਹ।
Mm. Sunflower, sorghum, uh, corn or maize,
ਹੂੰ ਹੂੰ ਇਹ ਭਾਈ ਸੂਰਜਮੁਖੀ ਆ।
And then there is red bean or soya bean,
ਹਾਂ, ਪਛਾਣ ਨਹੀਂ ਆਈ ਕਿਉਂਕਿ ਸੁੱਕੀ ਪਈ ਆ। ਬਾਕੀ soybean ਹੋ ਗਿਆ, ਕੋਰਨ ਹੋ ਗਿਆ, ਇਹੋ ਜਿਹਾ ਕੁਝ ਪਿਆ ਇੱਥੇ।
soya, mm. Everything.
Okay,
<laughs> Balsh maqsu.
Akio. <laughs> There's corn injera.
ਓ ਆਹ ਦੇਖੋ ਭਾਈ, ਆਹ ਹੁੰਦਾ ਅੰਜੇਰਾ।
That's corn injera, yeah.
ਇਹ ਮੱਕੀ ਦੇ ਦਾਣਿਆਂ ਤੋਂ ਇਹਨਾਂ ਨੇ ਅੰਜੇਰਾ ਬਣਾਇਆ, ਮਤਲਬ ਇਹਨਾਂ ਦੀ ਟ੍ਰੈਡੀਸ਼ਨਲ ਰੋਟੀ ਆ ਇਹ।
Mm-hmm.
Okay,
And then how to make this one? We will see the over there.
we will see there.
Yes.
Okay.
<laughs>
ਬਾਕੀ ਵੀ ਇਹ ਬਣਦਾ ਕਿਵੇਂ ਆ ਅੰਜੇਰਾ, ਮੈਂ ਪਹਿਲਾਂ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ, ਆਪਾਂ ਖਾਧਾ ਵੀ ਹੋਇਆ। ਇਹ ਖੱਟਾ ਖੱਟਾ ਜਿਹਾ ਹੁੰਦਾ ਥੋੜਾ ਜਿਹਾ ਤੇ ਬਾਹਲਾ ਨਹੀਂ ਥੋਥੋਂ ਖਾਧਾ ਜਾਊਗਾ। ਇਹਨੂੰ ਬਣਾਉਂਦੇ ਕਿਵੇਂ ਨੇ, ਆਹ ਦੇਖੋ।
Abbato. Nagmera. Abo abo. Abo taino. Nagmera.
I forget how to say ਅਬੋ ਅਬੋ ਅਬੋ।
Abo. <laughs>
ਆਹ ਦੇਖੋ ਭਾਈ, ਜਿਵੇਂ ਡੋਸਾ ਬਣਦਾ ਹੁੰਦਾ ਨਾ, ਐ ਬਣਾਉਂਦੇ ਨੇ। ਚਲੋ ਜੀ, ਇਹ ਤਾਂ ਬਹੁਤ ਸੌਖਾ ਯਾਰ। ਆ ਢੱਕਤਾ ਲੈ ਇਹਨਾਂ ਨੇ ਦੇਸੀ ਤਰੀਕੇ ਨਾਲ। ਇਹ ਵੀ ਸਾਰਾ ਲੱਕੜ ਦਾ ਹੀ ਬਣਿਆ ਹੋਇਆ। Brother, that the down plate is also made with wooden clay.
From clay. Clay.
ਅੱਛਾ ਜੀ, ਓ ਹੋ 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 ਬਾਈ, ਜਿਹੜੀ ਆ ਥੱਲੇ ਪਲੇਟ ਆ ਨਾ, ਜਿਹਦੇ ਉੱਤੇ ਇਹ ਆਪਦਾ ਅੰਜੇਰਾ ਬਣਾ ਰਹੇ ਨੇ, ਉਹ ਕਲੇ ਦੀ ਬਣੀ ਆ, ਇਹਦੀ ਮਿੱਟੀ ਦੀ।
Yeah. Mm-hmm. Uh-huh.
ਮਿੱਟੀ ਨੂੰ ਫਿਰ ਜਦੋਂ ਤੁਹਾਨੂੰ ਪਤਾ ਵੀ ਸੇਕ ਲੱਗਦਾ, ਫਿਰ ਉਹ ਇੱਟ ਵਰਗੀ ਹੋ ਜਾਂਦੀ ਹੈ ਤੇ ਇੱਟਾਂ ਵੀ ਉਵੇਂ ਹੀ ਬਣਦੀਆਂ ਨੇ। ਤੇ ਇਹਨੂੰ ਅੱਗ ਉੱਗ ਦੇ ਥੱਲੇ ਕੋਈ ਅਸਰ ਨਹੀਂ ਹੁੰਦਾ। ਜਿੰਨੀ ਇਹਨੂੰ ਅੱਗ ਲੱਗੂਗੀ, ਓਨੀ ਹੀ ਇਹ ਪਲੇਟ ਤਕੜੀ ਹੁੰਦੀ ਜਾਊਗੀ। ਉਹਦੇ ਉੱਤੇ ਇਹਨਾਂ ਨੇ ਉਹ ਡੋਸੇ ਵਾਂਗੂ ਉਹ ਡੇਗ ਲਿਆ ਮਟੀਰੀਅਲ ਜਾਂ ਇਹਨੂੰ ਢੱਕਤਾ ਤੇ ਕੁੰਡਾ ਦੇਖੋ ਫੜਨ ਵਾਸਤੇ ਇਹਨਾਂ ਨੇ ਦੇਸੀ ਤਰੀਕੇ ਨਾਲ ਵਿੱਚ ਡੰਡਾ ਫਸਾਇਆ। ਇਹਨੂੰ ਚੱਕਣਗੇ ਤੇ ਉਹ ਬਣ ਕੇ ਅੰਜੀਰਾ ਤਿਆਰ ਹੋ ਜਾਊਗਾ।
Mm-hmm. And then the cover one is the cover one is they make from Arundinaria. You know Arundina Dinaria?
No.
Arundina like bamboo.
Bamboo, okay.
Yeah, from bamboo.
ਜਿਹੜਾ ਆਹ ਕਵਰ ਬਣਾਇਆ ਹੋਇਆ, ਇਹ ਬਾਂਸ ਦਾ ਬਣਾਇਆ ਹੋਇਆ, ਬੈਂਬੂ ਦਾ ਬਣਾਇਆ ਹੋਇਆ। Oh, good. Very unique thing you guys are doing right now in this way, uh, in this modern modernization, what we call it.
Yeah. Yeah. <laughs>
ਅੱਖਰ ਹੀ ਫਸ ਗਿਆ ਸੀ ਮੇਰੇ ਤਾਂ, ਮਾਡਰਨਾਈਜੇਸ਼ਨ ਕੀ ਹੁੰਦਾ ਉਹ। ਹੁਣ ਉਹ ਜਦੋਂ ਬਣ ਕੇ ਤਿਆਰ ਹੋ ਗਿਆ, ਫਿਰ ਇਹਦਾ ਸਾਊਥ ਇੰਡੀਆ ਸਾਊਥ ਇੰਡੀਆ ਵਾਂਗੂ ਪੱਤਿਆਂ ਦੇ ਉੱਤੇ, ਅਹ ਕੇਲੇ ਦੇ ਪੱਤੇ ਇਹਨਾਂ ਕੋਲ ਆਮ ਹੀ ਨੇ, ਕੇਲਾ ਬਹੁਤ ਲੱਗਿਆ ਹੋਇਆ, ਉਹਦੇ ਉੱਤੇ ਇਹ ਡੇਗ ਲੈਣਗੇ, ਚਾਹੇ ਰੈਸਟੋਰੈਂਟ 'ਚ ਲੈ ਕੇ ਜਾਣ। So they can also send this to a restaurant as well.
Sometimes for family, sometimes for uh, she prepare for local uh, restaurants.
Restaurants, ਹਾਂ।
Yeah.
ਬਾਕੀ ਕੁਝ ਟਾਈਮ ਇਹ ਆਪਦੇ ਖਾਣ ਵਾਸਤੇ, ਫੈਮਿਲੀ ਵਾਸਤੇ, ਤੇ ਕੁਝ ਟਾਈਮ ਇਹ ਰੈਸਟੋਰੈਂਟ ਦੇ ਵਿੱਚ ਭੇਜ ਦਿੰਦੇ ਨੇ।
Mm.
How much time it will take to one this? Five minute, four minute?
Yes, uh, maybe uh, yes, five or six minutes.
ਹਾਂ, ਪੰਜ ਚਾਰ ਮਿੰਟਾਂ ਦੇ ਵਿੱਚ ਭਾਈ ਰੋਟੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਪਰ ਇਹ ਹੈਵੀ ਨਹੀਂ ਹੁੰਦੀ, ਕੱਲਾ ਬੰਦਾ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਚੱਕਰ ਪੈਂਦਾ ਟੇਸਟ ਦਾ, ਟੇਸਟ ਇਹਨਾਂ ਦਾ ਡਿਫਰੈਂਟ ਜਿਹਾ ਹੁੰਦਾ।
ਆਹ ਦੇਖੋ।
Yeah, it's ready. Eh?
Sometime it uh, it's like gray.
Yeah.
So what they use in it?
That one is uh, in Ari there are four kinds of injera.
Oh,
Injera is divided by into into, into four.
okay.
And it's there um, teff injera, sorghum, maize, and oats.
ਹੂੰ ਹੂੰ ਉਹ ਅੱਛਾ, ਸਮਝ ਗਿਆ ਮੈਂ ਭਾਈ।
Yeah, yeah.
ਚਾਰ ਤਰ੍ਹਾਂ ਦੀਆਂ ਰੋਟੀਆਂ ਹੁੰਦੀਆਂ ਨੇ ਇਹਨਾਂ ਦੀਆਂ। ਜੇ ਕੋਰਨ ਤੋਂ ਬਣਾਉਣਗੇ, ਉਹ ਹੋਰ ਤਰੀਕੇ ਦੀ ਬਣੂ, ਮੇਜ਼ ਤੋਂ ਬਣਾਉਣਗੇ, ਉਹ ਹੋਰ ਤਰੀਕੇ ਦੀ, ਤੇ ਸਰਗਮ ਤੋਂ ਹੋਰ ਤਰੀਕੇ ਦੀ ਬਣੂਗੀ।
Abo
ਤਾਂ ਕਰਕੇ ਇਹਨਾਂ ਦੇ ਅੱਡ ਅੱਡ ਨ- ਆਹ ਰੰਗ ਹੁੰਦੇ ਨੇ। ਮੈਂ ਗ੍ਰੇ ਕਲਰ ਦਾ ਖਾਧਾ ਹੋਇਆ ਦੋ ਤਿੰਨ ਵਾਰੀ, ਇਹ ਇਹਨਾਂ ਕੋਲ ਚਿੱਟੇ ਰੰਗ ਦਾ।
Don't eat daily injera because you have root, root crops like false bananas roots, cassava, a sweet potato, taro, and then it's lots of fruits like banana, avocado, mango.
ਓ ਹੂੰ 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 ਓ, so you guys are not only dependent on injera.
Yes.
ਬਾਈ ਕਹਿੰਦਾ ਵੀ ਸਾਡੇ ਕੋਲ ਖੇਤੀਬਾੜੀ ਬਹੁਤ ਆ, ਅਸੀਂ ਅ, ਕੇਲਿਆਂ ਤੋਂ ਵੀ ਕੁਛ ਨਾ ਕੁਛ ਬਣਾ ਲੈਂਦੇ ਆ, ਸਾਡੇ ਕੋਲ ਫਰੂਟ ਵੀ ਪਏ ਨੇ, ਅਸੀਂ ਉਹਨਾਂ ਤੋਂ ਕੁਛ ਨਾ ਕੁਛ ਬਣਾ ਲੈਂਦੇ ਆ। ਕੱਲਾ ਇਹ ਨਹੀਂ ਹੈਗਾ ਵੀ ਅਸੀਂ ਕੱਲਾ ਅੰਜੀਰਾ ਹੀ ਖਾਂਦੇ ਆ ਸ਼ਹਿਰਾਂ ਵਾਲਿਆਂ ਵਾਂਗੂ। ਸ਼ਹਿਰ ਵਾਲੇ ਸਾਰੇ ਅੰਜੀਰਾ ਹੀ ਖਾਂਦੇ ਨੇ। ਆਹ ਦੇਖੋ, ਬਸ ਇਹ ਬਣ ਕੇ ਤਿਆਰ ਹੋ ਗਿਆ। ਓਕੇ, ਗੁੱਡ। ਇੱਕ ਸਿਸਟਮ ਹੈ ਭਾਈ। So this is the material with which they make injera.
Injera, yes, this one's yes.
Put on that.
There is uh, corn flour or maize flour, and they mix with water, and then they fer- fermented for a half minute, like for thirty minutes, and then
Oh, ਹੂੰ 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 water. Okay okay okay. ਹਾਂ, ਕੱਚਾ ਮਟੀਰੀਅਲ ਥੋੜਾ ਜਿਹਾ ਪਕ- ਪਕਾ ਕੇ ਫਿਰ ਉਸ ਤੋਂ ਬਾਅਦ ਇਹ ਉਹਦੇ ਨਾਲ ਉਹਦੇ ਉੱਤੇ ਬਣਾ ਲੈਂਦੇ ਨੇ। ਤੇ ਉਹ ਪਲੇਟ ਭਾਈ ਮਿੱਟੀ ਦੀ ਆ।
yeah,
ਬਹੁਤ ਭਾਂਡੇ ਇਹ ਗੱਲਬਾਤ ਕਰੀ ਬੈਠੇ ਨੇ।
yes.
ਆਈ ਖੂੰਜਿਆਂ 'ਚ ਬੈਠੇ ਨੇ ਜਵਾਕ ਇੱਥੇ। ਆਪਣੇ ਨਾਲ ਤਾਂ ਐਂ ਕਹੀ ਜਾਣਗੇ, ਇੱਧਰ ਆ ਜਾਓ ਸੱਪ ਲੜ ਜੂ, ਇੱਧਰ ਆ ਜਾਓ ਭੂੰਡ ਬੈਠਾ, ਐ ਹੋ ਜਾ। ਆਹ ਦੇਖਾਂ ਹੀ ਬੈਠੇ ਨੇ ਜਵਾਕ ਇੱਥੇ।
So uh, N R E, it's a lots of fruits. Like everything is very seasonal, but this one is above it's mango tree.
ਓ ਹੂੰ ਓ ਅੱਛਾ ਜੀ।
Yeah. Yes.
ਆਹ ਦੇਖੋ ਯਾਰ, ਇੱਥੇ ਮੈਂਗੋ ਟਰੀ ਲੱਗਿਆ ਹੋਇਆ। ਬਾਈ ਪਿੱਛੇ ਮੈਂ ਲੱਗ ਗਿਆ, ਮੈਂਗੋ ਮੈਂਗੋ ਕਰੀ ਜਾਣਾ।
Mm-hmm.
ਇੱਥੇ ਅੰਬਾਂ ਦਾ ਬੂਟਾ ਲੱਗਿਆ ਹੋਇਆ, ਦਰਖਤ ਲੱਗਿਆ ਹੋਇਆ ਐਡਾ ਵੱਡਾ। ਤੇ ਮੈਨੂੰ ਲੱਗਦਾ ਵੀ ਆਰੀ ਜਿਹੜੇ ਟਰਾਈਬ ਵਾਲੇ ਲੋਕ ਨੇ, ਇਹਨਾਂ ਕੋਲ ਖੇਤੀਬਾੜੀ ਵਾਲਾ ਤਕੜਾ ਭੰਡਾਰ ਆ ਯਾਰ। ਇਹ ਮੈਨੂੰ ਲੱਗਦਾ ਵੀ ਇਹ ਆਰੀ ਜੱਟ ਹੋਣਗੇ ਬੰਦੇ। ਆਹ ਫਰੂਟਾਂ ਵਾਲਾ ਤੇ ਉਹ ਬਹੁਤ ਉੱਚੇ ਉੱਚੇ, ਬਹੁਤ ਵੱਡੇ ਵੱਡੇ ਅੰਬ ਵੀ ਲੱਗੇ ਹੋਏ ਨੇ ਇਹਨਾਂ ਕੋਲ। ਖੇਤੀਬਾੜੀ ਨਾਲ ਜੁੜੇ ਹੋਏ ਬੰਦੇ ਨੇ। ਐਂ ਗੱਲਬਾਤ ਆ ਕੋਈ ਇਹਨਾਂ ਦੀ। Okay okay, so this is a house.
This is house as for sleeping.
ਓ ਠੀਕ ਆ, For sleeping.
Another is sugar cane, uh, pineapple.
ਹਾਂਜੀ ਹਾਂਜੀ,
Okay.
ਹਾਂ ਹਾਂ, ਮਾਰ ਰੱਖਾਂ ਏ ਆਏ।
How is it?
Yes,
There is banana.
Banana. ਹਾਂ, ਆਹ ਦੇਖੋ ਭਾਈ, ਗੰਨੇ ਲੱਗੇ ਹੋਏ ਨੇ।
Yeah, this one is banana. Yeah, and then this one is, is pineapple or ananas, you know.
ਆਹ ਦੇਖੋ, ਆਹ Pineapple, ਆਹ ਗੰਨਾ।
Yeah, sugar cane. Yeah, sugar cane.
yes, ਇਧਰਲੇ ਪਾਸੇ ਕੇਲੇ।
And then there is taro.
I think you guys are the connected with the agriculture very much.
Agriculture, yes.
Whenever I went to the other tribes, there is only uh, raw places to live there only.
Mm-hmm.
There is no hmm,
Yes, back. Yes, here the, the, the people are agriculturalists.
they are just surviving with the nature only.
Yeah.
Hmm.
Yes. And then the soil, soil is very fertile. They grow everything.
Yes. Hmm. ਮੈਂ ਤੁਹਾਨੂੰ ਦੱਸ ਕੇ ਹਟਾ ਵੀ ਇਹ ਟ੍ਰਾਈਬ ਦੇ ਲੋਕ ਖੇਤੀਬਾੜੀ ਨਾਲ ਜ਼ਿਆਦਾ ਜੁੜੇ ਹੋਏ ਨੇ ਤੇ ਤਾਂ ਕਰਕੇ ਇਹ ਟ੍ਰਾਈਬ ਦਿਨੋ ਦਿਨ ਵੱਡੀ ਵੀ ਹੁੰਦੀ ਜਾ ਰਹੀ ਆ। ਪੌਣੇ ਤਿੰਨ ਲੱਖ ਦੀ ਇਹਨਾਂ ਦੀ ਆਬਾਦੀ ਆ ਤੇ ਇਹਨਾਂ ਕੋਲ ਖਾਣ ਪੀਣ ਵਾਸਤੇ ਖੇਤੀਬਾੜੀ ਦਾ ਸਾਧਨ ਤੇ ਐਗਰੀਕਲਚਰ ਵਾਲੀ Land, fertilise land, ਇਹਨਾਂ ਕੋਲ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੀ ਆ।
Huh? Dogo. Dogo. Father fetch water by pot from the river.
From the river in the old times.
Yes, yes.
ਅੱਛਾ, ਬਾਈ ਕਹਿੰਦੇ ਵੀ ਆ ਵੀ ਸਾਰੇ ਭਾਂਡੇ, this is also made with clay, this is also made with clay.
<laughs> Now there is a jar. From, from clay, yeah.
ਹਾਂ, ਆ ਵੀ ਭਾਈ ਸਾਰੇ ਮਿੱਟੀ ਦੇ ਭਾਂਡੇ ਨੇ, ਪੂਰਾ ਪੱਥਰ ਵਰਗੇ ਹੋਏ ਪਏ ਨੇ। ਪੁਰਾਣੇ ਟਾਈਮਾਂ ਦੇ ਵਿੱਚ ਇਹਨਾਂ ਦੀਆਂ ਬੀਬੀਆਂ ਨਦੀ ਦੇ ਵਿੱਚੋਂ ਇਹਨਾਂ ਭਾਂਡਿਆਂ ਦੇ ਵਿੱਚ ਪਾਣੀ ਲੈ ਕੇ ਆਉਂਦੀਆਂ ਹੁੰਦੀਆਂ ਸੀ।
<laughs> Uh,
ਹੂੰ What is the difference between, like, if we want to identify a Ari, uh, Ari tribe person, like you are Ari tribe, so is there any difference between you and the other persons?
yes.
Like I went to the Mursi tribe, they have plates in their uh, lips.
Yes.
So
Here at uh, Mursi, for example, Mursi and Ari, is they have a different between, between from us, uh, it's a little bit different.
yes, hmm. Li- little bit difference.
Yes, because the Mursi tribe is the, they cut their leaf.
Okay. Uh, lips, yeah.
Yes, here we use cultural clothes, the traditional clothes.
Oh, okay.
When we use on on, on the festival, more more on Epiphany.
Hmm. Okay. Okay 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 ਜਿਵੇਂ ਦੀ ਕੱਟ ਵੱਢ ਤੁਹਾਨੂੰ ਆਪਾਂ ਪਹਿਲਾਂ ਦਿਖਾ ਕੇ ਲੈ ਕੇ ਆਏ ਆ ਭਾਈ, ਟਰਾਈਬ ਵਾਲਿਆਂ ਦੀ ਬੁੱਲ ਪਾੜ ਲੈਂਦੇ ਸੀ, ਕੋਈ ਕਿਸੇ ਤਰੀਕੇ ਦਾ ਲੱਗਦਾ, ਕੋਈ ਕਿਸੇ ਤਰੀਕੇ ਦਾ ਲੱਗਦਾ।
Yeah.
ਇਹਨਾਂ ਲੋਕਾਂ ਦੇ ਵਿੱਚ ਉਵੇਂ ਦਾ ਹਿਸਾਬ ਕਿਤਾਬ ਨਹੀਂ ਹੈਗਾ। ਇਹ ਬਸ ਆਪਦੇ ਕੱਪੜੇ ਲੀੜੇ ਜਿਹੜੇ ਪਾਉਂਦੇ ਨੇ, ਉੱਥੋਂ ਪਛਾਣੇ ਜਾਂਦੇ ਨੇ ਵੀ ਇਹ ਬੰਦੇ ਆਰੀ ਟਰਾਈਬ ਦੇ ਨੇ, ਨਹੀਂ ਤਾਂ ਇਹ ਦੇਖਣ ਨੂੰ ਸਾਰੇ ਕਾਲੇ ਇੱਕ ਨਾਲ ਦੀ ਲੱਗਦੇ ਨੇ।
Mhm.
Okay.
You know this leaf? You know this plant?
No.
Smell, smell.
Smell. ਬਾਈ ਨੇ ਸੰਘਾ ਸੰਘਾ ਕੇ, ਓਏ ਹੋਏ, it's very good smell, bro. What is this?
Yes.
What is this?
<laughs> We call it rue. The English, yes, the English name is rue.
ਰੂ।
R U E.
ਦੇਖੋ ਬਾਈ ਮਾੜਾ ਜਿਹਾ ਪਛਾਣ ਕੇ ਕਾਹਦਾ ਪੱਤਾ ਯਾਰ ਇਹ, ਮੈਨੂੰ ਤਾਂ ਪਤਾ ਨਹੀਂ ਭਾਈ।
Mm-hmm. Rue, and the town they put it on the inside of the coffee.
ਅੱਛਾ,
You remember?
Okay.
Yeah. Here it's a medicine for stomach. When you have a stomach problem, if you can chew in, suck and swallow, and they make digest.
oh ਹੂੰ okay. ਬਾਈ ਨੇ ਕਿਹਾ ਵੀ ਜਿਹੜਾ ਇਹ ਪੱਤਾ ਨਾ, ਇਹ ਜਦੋਂ ਕੋਈ ਕਾਫੀ ਪਾਉਂਦੇ ਨੇ ਤਾਂ ਕਾਫੀ ਦੇ ਵਿੱਚ ਪਾ ਦਿੰਦੇ ਨੇ।
Try, try it maybe.
ਠੀਕ ਆ। We can eat it.
Yeah?
This is not something different.
Yes, no, no, no problem.
ਤੇ ਇਹ ਤੁਹਾਡੇ ਉਹ ਯਾਰ ਪੁਦੀਨੇ ਦੇ ਪੱਤੇ ਵਰਗਾ ਬਾਈ ਇਹ।
ਹੂੰ ਟੇਸਟ ਹੂੰ ਟੇਸਟ ਕਰਕੇ ਪਤਾ ਲੱਗ ਗਿਆ, ਸੁੰਘ ਕੇ ਨਹੀਂ ਪਤਾ ਲੱਗਿਆ। ਇਹਨੂੰ ਕੌਫੀ ਦੇ ਵਿੱਚ ਪਾ ਲੈਂਦੇ ਨੇ, ਇਹ ਸਬਜ਼ੀ ਦੇ ਵਿੱਚ ਪਾ ਲੈਂਦੇ ਨੇ, ਤਾਂ ਮਤਲਬ ਤੁਹਾਡੇ ਜੇ ਢਿੱਡ ਦੇ ਵਿੱਚ ਪ੍ਰੋਬਲਮ ਆ ਤਾਂ ਉੱਥੇ ਇਹ ਚੀਜ਼ਾਂ ਕੰਮ ਆਉਂਦੀਆਂ ਨੇ। So this kind of things is in every house, I think.
In every house.
Oh.
Yes. In every house.
ਹੂੰ ਆਹ ਦੇਖੋ ਇੱਧਰ ਫੇਰ ਭਾਈ ਕੌਫੀ ਦਾ ਬੂਟਾ ਲੱਗਿਆ ਹੋਇਆ।
Sabi mane. Sabi mane. Sabi mane. <laughs>
ਪਿੰਡ ਘੁੰਮਣ ਦਾ ਨਜ਼ਾਰਾ ਤਾਂ ਭਾਈ ਆਰੀ ਟਰਾਈਬ ਵਾਲਿਆਂ ਦਾ ਆਇਆ ਯਾਰ, ਬੜਾ ਸਵਾਦ ਆਇਆ ਇੱਥੇ। ਇੰਨਾ ਠੰਡਾ ਠੰਡਾ ਮਾਹੌਲ ਆ, ਠੰਡੀ ਠੰਡੀ ਹਵਾ ਚੱਲ ਰਹੀ ਆ, ਬੂਟੇ ਹੈ, ਕੋਈ ਇੱਥੇ ਗੱਡੀਆਂ ਦਾ ਸ਼ੋਰ ਨਹੀਂ, ਕੋਈ ਮੋਟਰਸਾਈਕਲਾਂ ਦਾ ਸ਼ੋਰ ਨਹੀਂ ਹੈਗਾ, ਜਮਾ ਸਾਫ਼ ਮਤਲਬ ਪਿਓਰ ਹਵਾ ਯਾਰ। ਆਪਾਂ ਖੇਤਾਂ ਦੇ ਵਿੱਚ ਜਾ ਵੜਦੇ ਹਾਂ, ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਨਾ, ਸੈਰ ਕਰਨ ਆਪਾਂ ਖੇਤਾਂ ਦੇ ਵਿੱਚ ਜਾ ਵੜਦੇ ਵੀ ਉੱਥੇ ਵਧੀਆ ਹਵਾ, ਠੰਡੀ ਹਵਾ। ਇੱਥੇ ਤੁਸੀਂ ਚਾਹੇ ਪਿੰਡ ਦੇ ਵਿੱਚ ਹੀ ਸੈਰ ਕਰੋ। ਆਹ ਦੇਖੋ ਤੁਸੀਂ ਆਲੇ ਦੁਆਲੇ ਗਰੀਨਰੀ ਭਰਿਆ ਪਿਆ ਪੂਰਾ। ਬਹੁਤ ਇਹਨਾਂ ਦੀ ਲੈਂਡ ਆ ਜਿਹੜੀ ਉਹ ਉਪਜਾਊ ਆ ਇਹਨਾਂ ਦੀ ਧਰਤੀ, ਤਾਂ ਕਰਕੇ ਇੰਨੀ ਖੇਤੀ ਆ ਇਹਨਾਂ ਕੋਲ। ਇਹੋ ਜਿਹਾ ਕੁਛ ਆਪਾਂ ਨੂੰ ਅਸਾਮ ਵਾਲੇ ਪਾਸੇ ਦੇਖਣ ਨੂੰ ਮਿਲਦਾ, ਅਸਾਮ ਦੇ ਪਿੰਡਾਂ ਦੇ ਵਿੱਚ ਬਹੁਤ ਦਰਖਤ ਲੱਗਿਆ ਉੱਥੇ ਵੀ।